ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕਿੰਮੀ ਅਤੇ ਪਵਨ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ। ਆਪਣੀ ਵੀਡੀਓ ਨਾਲ ਸੋਸ਼ਲ ਮੀਡੀਆ 'ਤੇ ਧੂਮ ਮਚਾਈ ਹੋਈ ਹੈ। ਦਰਸ਼ਕਾਂ ਵੱਲੋਂ ਉਹਨਾਂ ਨੂੰ ਕਾਫੀ ਪਿਆਰ ਮਿਲਦਾ ਰਿਹਾ। ਪੰਜਾਬ ਵਿੱਚ ਵੀ ਇਕੱਠੇ ਰਹਿੰਦੇ ਸੀ, ਬਾਅਦ ਕੈਨੇਡਾ ਚਲੇ ਗਏ। ਉੱਥੇ ਵੀ ਕਪਲ ਵਲੋਗ ਬਣਾਉਂਦੇ ਤੇ ਹੋਰ ਵੀ ਵੀਡੀਓ ਸ਼ੇਅਰ ਕਰਦੇ ਸੀ। ਕਿੰਮੀ ਤੇ ਪਵਨ ਇੱਕ ਦੂਜੇ ਤੋਂ ਵੱਖਰੇ ਹੋ ਗਏ। ਇਸ ਦੇ ਪਿੱਛੇ ਸਾਰਾ ਕਾਰਨ ਸੁਨੇਹਾ ਨੂੰ ਬਣਾਇਆ ਜਾ ਰਿਹਾ ਹੈ। ਉਸ ਦਾ ਨਾਂ ਵੀ ਸਾਹਮਣੇ ਆ ਰਿਹਾ ਹੈ। ਕਿੰਮੀ ਦਾ ਕਹਿਣਾ ਹੈ ਕਿ ਸੁਨੇਹਾ ਨੇ ਉਸ ਨਾਲ ਧੋਖਾ ਕੀਤਾ ਹੈ। ਸੁਨੇਹਾ ਨੇ ਆਪਣੇ ਜਨਮਦਿਨ ਦੀ ਪਾਰਟੀ ਵਿੱਚ ਬੁਲਾ ਕੇ ਖਾਣ ਪੀਣ ਵਿੱਚ ਕੁਝ ਐਸਾ ਦਿੱਤਾ ਸੀ, ਜਿਸ ਨਾਲ ਉਹ ਬੇਹੋਸ਼ ਹੋ ਗਈ। ਕਿਮੀ ਪਵਨ ਨੇ ਸੁਨੇਹਾ ਤੋਂ ਮੰਗੀ ਮਾਫ਼ੀ। ਕਿੰਮੀ ਨੇ ਇਲਜ਼ਾਮ ਲਗਾਏ ਸੀ ਕਿ ਮੈਨੂੰ ਸੁਨੇਹਾ ਨੇ ਭੇਜਿਆ ਸੀ ਹੋਟਲ ਦੇ ਵਿੱਚ, ਮੇਰੇ ਨਾਲ ਉਹ ਸਾਰੇ ਕੰਮ ਕਰਵਾਏ ਸੀ। ਸੁਨੇਹਾ ਨੇ ਵੀਡੀਓ ਪਾਈ ਸੀ ਕਿ ਕਿੰਨੀ ਆਪਣੀ ਮਰਜ਼ੀ ਨਾਲ ਉਸ ਮੁੰਡੇ ਨਾਲ ਪੂਰੀ ਰਾਤ ਗੁਜ਼ਾਰਦੀ ਹੈ। ਇਸ ਦੀ ਉਹ ਮੁੰਡੇ ਨਾਲ ਵੀ ਗੱਲਬਾਤ ਹੈ। ਇਸ ਦੇ ਇਸ ਨੇ ਮੇਰੇ ਤੋਂ ਝੂਠ ਇਲਜ਼ਾਮ ਲਗਾਏ ਸੀ, ਮੇਰੇ ਕੋਲ ਸਾਰੇ ਸਬੂਤ ਹਨ। ਕਿਮੀ ਪਵਨ ਮਸ਼ਹੂਰ ਕੁੜੀ ਦਾ ਤਿੰਨ ਚਾਰ ਮੁੰਡਿਆਂ ਨਾਲ ਵੀ ਚੱਲਦਾ ਸੀ ਚੱਕਰ, ਉਹਦੀ ਰਿਕਾਰਡਿੰਗ ਤੇ ਵੀਡੀਓ ਵੀ ਸਾਹਮਣੇ ਆ ਗਈ ਹੈ।